ਕਹਿੰਦੇ ਇੱਕ ਨਗਰ ਦੇ ਬਾਹਰ ਇੱਕ ਫਕੀਰ ਰਹਿੰਦਾ ਸੀ, ਬੜਾ ਭਲਾ ਦਰਵੇਸ਼ ਸੀ, ਬੰਦਗੀ ਕਰਨ ਵਾਲਾ। ਨਗਰ ਦੇ ਬਾਹਰ ਉਸ ਫਕੀਰ ਦਰਵੇਸ਼ ਨੇ ਰਹਿਣਾ ਤੇ ਇੱਕ ਪਿੰਡ ਦਾ ਨੌਜਵਾਨ ਬੱਚਾ ਉਹਦੇ ਕੋਲ ਰੋਜ਼ਾਨਾ ਜਾਂਦਾ ਹੈ, ਬਹਿੰਦਾ ਹੈ, ਧਰਮ ਦੀ ਗੱਲ ਕਰਦਾ ਹੈ, ਉਸ ਫਕੀਰ ਤੋਂ ਖੁਦਾ ਦੇ ਘਰ ਦੀਆਂ ਬਾਤਾਂ ਪੁੱਛਦਾ ਹੈ, ਚੰਗੇ ਗੁਣਾਂ ਦੀ ਸਾਂਝ ਪਾਉਂਦਾ ਹੈ। ਰੂਟੀਨ ਸੀ, ਸ਼ਾਮ ਦੇ ਵੇਲੇ ਉਸ ਬੱਚੇ ਨੇ ਜਾਣਾ। ਉਹ ਵਿਦਵਾਨ ਕਹਿੰਦੇ ਵੀ ਇੱਕ ਦਿਨ ਉਹ ਨੌਜਵਾਨ ਬੱਚਾ ਕਹਿਣ ਲੱਗਿਆ ਵੀ ਬਾਬਾ ਫਕੀਰ, ਮੈਂ ਕੱਲ੍ਹ ਨੂੰ ਤੇਰੇ ਕੋਲ ਨਹੀਂ ਆਵਾਂਗਾ। ਫਕੀਰ ਪੁੱਛਦਾ, ਕਿਉਂ? ਕਹਿਣ ਲੱਗਿਆ, ਕੱਲ੍ਹ ਮੈਂ ਕੁਝ ਘਰ ਦਾ ਸੌਦਾ ਸ਼ਹਿਰ ਜਾਣਾ ਬਾਜ਼ਾਰ ਲੈਣ ਦੇ ਲਈ, ਤੇ ਕੱਲ੍ਹ ਮੇਰੀ ਉਡੀਕ ਨਾ ਕਰੀਂ, ਮੈਂ ਆਵਾਂਗਾ ਨਹੀਂ। ਕਹਿੰਦੇ ਫਕੀਰ ਨੇ ਕਾਗਜ਼ ਦੇ ਟੁਕੜੇ ਤੇ ਕੁਝ ਸ਼ਬਦ ਲਿਖ ਕੇ ਦਿੱਤੇ। ਤਿੰਨ ਸ਼ਬਦ ਲਿਖੇ, ਵਧੇ ਵਧੇ, ਘਟੇ ਘਟੇ, ਨਾ ਵਧੇ ਨਾ ਘਟੇ। ਤੇ ਬਚਨ ਕਹਿ ਦਿੱਤਾ ਨੌਜਵਾਨ ਨੂੰ ਵੀ ਇਹ ਜਿਹੜਾ ਸੌਦਾ ਹੈ ਨਾ, ਮੇਰੇ ਲਈ ਵੀ ਲੈ ਆਈਂ। ਉਹ ਨੌਜਵਾਨ ਬੱਚੇ ਨੇ ਉਹ ਕਾਗਜ਼ ਦਾ ਟੁਕੜਾ ਪਕੜਿਆ। ਦੂਸਰੇ ਦਿਨ ਉਹ ਸ਼ਹਿਰ ਗਿਆ, ਜਿੱਥੇ ਘਰ ਦਾ ਸੌਦਾ ਖਰੀਦਦਾ ਹੈ ਤੇ ਉਹ ਨੌਜਵਾਨ ਫਕੀਰ ਦੀ ਕਲਮ ਨਾਲ ਲਿਖਿਆ ਹੋਇਆ ਬੋਲ ਦੁਕਾਨਦਾਰਾਂ ਦੇ ਸਾਹਮਣੇ ਕਰਦਾ ਹੈ। ਤੇ ਦੁਕਾਨਦਾਰ ਜਦੋਂ ਵੇਖਦਾ ਪੜ੍ਹ ਕੇ, ਤਿੰਨ ਅੱਖਰ ਲਿਖੇ ਨੇ, ਵਧੇ ਵਧੇ, ਘਟੇ ਘਟੇ, ਨਾ ਵਧੇ ਨਾ ਘਟੇ। ਤੇ ਦੁਕਾਨਦਾਰ ਕਹਿੰਦਾ ਵੀ ਇਹ ਕੋਈ ਸੌਦਾ ਨਹੀਂ ਹੈ, ਤੈਨੂੰ ਉਂਝ ਹੀ ਫਕੀਰ ਨੇ ਮਜ਼ਾਕੀਏ ਸੁਭਾਅ ਵਿੱਚ ਐਵੇਂ ਲਿਖ ਕੇ ਦੇ ਦਿੱਤਾ, ਇਹ ਕੋਈ ਵਸਤੂ ਨਹੀਂ ਹੈ, ਖਰੀਦੀ ਨਹੀਂ ਜਾ ਸਕਦੀ, ਕੋਈ ਸੌਦਾ ਨਹੀਂ ਹੈ। ਕਈ ਥਾਵਾਂ ਤੋਂ ਪੁੱਛਿਆ ਪਰ ਮਿਲਣਾ ਕੀ ਸੀ। ਕਹਿੰਦੇ ਜਦੋਂ ਵਾਪਸ ਪਰਤ ਰਿਹਾ ਨਾ ਉਹ ਨੌਜਵਾਨ ਸ਼ਹਿਰ ਤੋਂ ਘਰ ਨੂੰ, ਰਸਤੇ ਵਿੱਚ ਇੱਕ ਚਿੱਟਾ ਦਾੜ੍ਹਾ ਬਜ਼ੁਰਗ ਮਿਲ ਗਿਆ। ਉਹਦੇ ਮਨ 'ਚ ਆਇਆ ਵੀ ਇਸ ਬਜ਼ੁਰਗ ਨੂੰ ਪੁੱਛ ਲਵਾਂ, ਉਮਰ ਹੰਢਾਈ ਹੈ, ਸ਼ਾਇਦ ਇਹਨੂੰ ਗਿਆਤ ਹੋਵੇ। ਕਹਿੰਦੇ ਬਜ਼ੁਰਗ ਦੇ ਸਾਹਮਣੇ ਉਹ ਕਰਕੇ ਕਾਗਜ਼ ਦਾ ਟੁਕੜਾ ਤੇ ਤਿੰਨ ਸ਼ਬਦ ਲਿਖੇ ਸਨ। ਕਹਿਣ ਲੱਗੇ, ਬਾਬਾ, ਇਹ ਮੈਨੂੰ ਬਾਜ਼ਾਰ ਵਿੱਚੋਂ ਨਹੀਂ ਮਿਲੇ, ਵਧੇ ਵਧੇ, ਘਟੇ ਘਟੇ, ਨਾ ਵਧੇ ਨਾ ਘਟੇ, ਫਕੀਰ ਨੇ ਲਿਖ ਕੇ ਦਿੱਤੇ ਨੇ, ਇਹ ਸੌਦਾ ਕਿੱਥੋਂ ਮਿਲਦਾ ਹੈ? ਕਹਿੰਦੇ ਉਸ ਬਜ਼ੁਰਗ ਸਿਆਣੇ ਨੇ ਸ਼ਬਦ ਵਰਤਿਆ, ਕਹਿਣ ਲੱਗਿਆ, ਲਿਆ ਮੈਨੂੰ ਕਲਮ ਪਕੜਾ, ਤੈਨੂੰ ਦੱਸਾਂ ਤੇਰਾ ਫਕੀਰ ਸਾਈਂ ਤੈਨੂੰ ਸਮਝਾਉਣਾ ਕੀ ਚਾਹੁੰਦਾ ਹੈ। ਪਹਿਲਾ ਸ਼ਬਦ ਸੀ ਵਧੇ ਵਧੇ, ਉਹਨੇ ਉਸ ਸ਼ਬਦ ਅੱਗੇ ਪਾ ਦਿੱਤਾ ਤ੍ਰਿਸ਼ਨਾ। ਤੈਨੂੰ ਉਹ ਫਕੀਰ ਦਰਵੇਸ਼ ਸਮਝਾਉਣਾ ਚਾਹੁੰਦਾ ਵੀ ਤ੍ਰਿਸ਼ਨਾ ਕਦੀ ਘਟਦੀ ਨਹੀਂ, ਤ੍ਰਿਸ਼ਨਾ ਦਿਨੋਂ ਦਿਨ ਵੱਧਦੀ ਆ। ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਬਚਨ ਵੀ ਆਉਂਦਾ ਹੈ। ਮਹਾਰਾਜ ਕਹਿਣ ਲੱਗੇ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੂਝੀ ਹੈ। ਮਹਾਰਾਜ ਕਹਿਣ ਲੱਗੇ, ਇਹ ਕਦੀ ਬੁਝਦੀ ਨਹੀਂ। ਦੂਸਰਾ ਸ਼ਬਦ ਵਰਤਿਆ, ਪਹਿਲਾ ਸ਼ਬਦ ਸੀ ਵਧੇ ਵਧੇ, ਉਹਦੇ ਸਾਹਮਣੇ ਪਾਇਆ ਤ੍ਰਿਸ਼ਨਾ।
ਤੇ ਦੂਜਾ ਸ਼ਬਦ ਸੀ ਘਟੇ ਘਟੇ, ਉਹਦੇ ਸਾਹਮਣੇ ਸ਼ਬਦ ਪਾ ਦਿੱਤਾ ਉਸ ਬਜ਼ੁਰਗ ਬਾਬੇ ਨੇ, ਉਮਰ। ਤੈਨੂੰ ਫਕੀਰ ਇਹ ਗੱਲ ਸਮਝਾਉਣੀ ਚਾਹੁੰਦਾ ਹੈ ਵੀ ਉਮਰ ਦਿਨੋਂ ਦਿਨ ਘਟਦੀ ਜਾ ਰਹੀ ਆ, ਵਧ ਨਹੀਂ ਰਹੀ। ਜਿਹੜਾ ਬਚਨ ਮਹਾਰਾਜ ਨੇ ਅੱਜ ਇੱਥੇ ਕਿਹਾ, ਔਧ ਘਟੈ ਦਿਨਸ ਰੈਨਾਰੇ। ਭਾਈ ਦਿਨ ਦਿਨ ਰਾਤ ਰਾਤ ਕਰਕੇ ਉਮਰ ਘਟ ਰਹੀ ਆ। ਘਟੇ ਘਟੇ ਦੇ ਅੱਗੇ ਸ਼ਬਦ ਪਾ ਦਿੱਤਾ ਉਮਰ। ਤੇ ਤੀਜਾ ਇੱਕ ਸ਼ਬਦ ਸੀ ਵੀ ਨਾ ਵਧੇ ਨਾ ਘਟੇ, ਉਹਦੇ ਸਾਹਮਣੇ ਉਸ ਬਜ਼ੁਰਗ ਨੇ ਸ਼ਬਦ ਪਾ ਦਿੱਤਾ ਸਵਾਸ। ਸਵਾਸ ਜਿੰਨੇ ਵੀ ਨੇ ਉਸ ਮਾਲਕ ਨੇ ਦਿੱਤੇ ਨੇ। ਇਹਨੂੰ ਗੁਰੂ ਗ੍ਰੰਥ ਸਾਹਿਬ ਵੀ ਕਹਿਣਗੇ ਨਾ ਇੱਕ ਵਧੇਗਾ ਤੇ ਨਾ ਘਟੇਗਾ। ਇਹ ਤੈਨੂੰ ਦਰਵੇਸ਼ ਸਮਝਾਉਣਾ ਚਾਹੁੰਦਾ ਹੈ। ਉਸ ਨੌਜਵਾਨ ਨੂੰ ਗਿਆਤ ਆ ਗਈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਬਚਨ ਵੀ ਆਉਂਦਾ ਹੈ, ਕਹਿਣ ਲੱਗੇ, ਗਨ ਘਾਲੇ ਸਭ ਦਿਵਸ ਸਾਸ, ਨਹਿ ਬਢਨ ਘਟਨ ਤਿਲ ਸਾਰ। ਕਹਿਣ ਲੱਗੇ ਤਿਲ ਮਾਤਰ ਵੀ ਜਿੰਨੇ ਸਵਾਸ ਉਸ ਮਾਲਕ ਨੇ ਗਿਣ ਕੇ ਦਿੱਤੇ ਨੇ, ਉਹਦੇ ਵਿੱਚੋਂ ਤਿਲ ਮਾਤਰ ਵੀ ਨਾ ਕੋਈ ਵਧੇਗਾ ਤੇ ਨਾ ਘਟੇਗਾ।